ਹੈਲੋ ਦੋਸਤੋ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਅੱਜ ਆਪਾਂ ਇਹ ਜਾਣਾਂਗੇ ਕਿ ਚਾਹ ਦੇ ਉੱਤੇ ਜਿਹੜੀ ਬਹੁਤ ਜਦੀ ਵੀਡੀਓ ਵਾਇਰਲ ਹੋ ਰਹੀ ਸੀ ਕਿ ਚਾਹ ਦੇ ਉੱਪਰ ਆਪਾਂ ਵੇਲੜਾ ਰੱਖ ਲੀਏ ਡੱਬੇ ਦੇ ਉੱਤੇ ਤੇ ਕਿ ਚਾਹ ਨਹੀਂ ਉਬਲਦੀ ਆਪਿੰਨ ਅੱਜ ਉਹ ਲਾਈਵ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਵਿਲਣਾ ਰੱਖ ਸਕਦੇ ਜੇ ਇਹ ਸਕਸੈਸਫੁਲ ਹੈ ਜਾਂ ਨਹੀਂ ਹੈ ਅੱਜ ਆਪਾਂ ਇਹਦੇ ਬਾਰੇ ਜਾਣਕਾਰੀ ਪੂਰੀ ਲਵਾਂਗੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਜਿਵੇਂ ਕਿ ਪਹਿਚਾਹ ਦਿੱਤੀ ਸੀ ਚਾਹ ਵਿੱਚ ਆਪਾਂ ਮਸਾਲਾ ਮਸਲਾ ਸਾਰਾ ਕੁਝ ਪਾ ਦਿੱਤਾ ਹੁਣ ਆਪਾਂ ਓਰੀਜੋ ਖਾਲੀ ਸੀ ਤੇ ਹੁਣ ਆਪਾਂ ਵਿੱਚ ਕੀ ਪਾਤਾ ਦੁੱਧ ਤੇ ਇਸ ਤਰ੍ਹਾਂ ਆਪਾਂ ਵਿਲਣਾ ਰੱਖਣਾ ਹੈ ਠੀਕ ਹੈ ਤੇ ਕਮੈਂਟ ਕਰਕੇ ਦੱਸੋਗੇ ਇਸ ਤਰ੍ਹਾਂ ਹੀ ਰੱਖਣਾ ਹੈ ਨਾ ਕੋਈ ਆਪ ਨੂੰ ਤਾਂ ਮਿਸਟੇਕ ਤਾਂ ਨਹੀਂ ਹੋਈ ਤੁਸੀਂ ਦੇਖ ਸਕਦੇ ਹੋ ਓਰੀਜਨ ਹੀ ਸ਼ੁਰੂ ਹੋ ਗਈ ਹੈ ਪਰ ਇਹਨੇ ਬਾਹਰ ਨਹੀਂ ਨਿਕਲਣਾ ਵੇਲਣਾ ਰੱਖਣ ਦੇ ਨਾਲ ਇਹ ਕਈ ਥਾਵਾਂ ਤੇ ਨਹੀਂ ਵੀ ਮਤਲਬ ਸਕਸੈਸਫੁਲ ਹੋ ਆਪਾਂ ਦੱਸਦੇ ਹਾਂ ਤੁਹਾਨੂੰ ਕਿੱਥੇ ਨਹੀਂ ਇਹ ਕੰਮ ਚੱਲਦਾ ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਡੱਬੇ ਤੋਂ ਬਾਹਰ ਨਹੀਂ ਆਉਣਾ ਮੇਰਾ ਗੈਸ ਤਾਂ ਹੈ ਵੀ ਬਹੁਤ ਤੇਜ਼ ਆਮ ਗੈਂਸਾ ਨਾਲੋਂ ਠੀਕ ਹੈ ਤੇ ਦੂਸਰ ਜਿਹੇ ਤੁਸੀਂ ਕੋਲੇ ਤੇ ਗੈਂਸੇ ਤੇ ਕਿੰਨਾ ਜ਼ਿਆਦਾ ਸਕਸੈਸਫੁਲ ਹੈ ਇਹ ਹੈਗਾ ਕਿ ਇਹਨਾਂ ਡੱਬਿਆਂ ਉੱਤੇ ਤੇ ਕਿਹੜੇ-ਕਿਹੜੇ ਡੱਬਿਆਂ ਤੇ ਨਹੀਂ ਹੈਗਾ ਉਹਦੇ ਬਾਰੇ ਵੀ ਆਪਾਂ ਜਾਣਕਾਰੀ ਤੁਹਾਨੂੰ ਦੇ ਹੀ ਦੇਣੀ ਆ ਜਿਹੜਾ ਬੋਲਾ ਵੱਡਾ ਬਾਕਸ ਹੁੰਦਾ ਹੈ ਮੰਤਲ 5 6 ਕਿਲੋ ਵਾਲਾ ਡੱਬਾ ਹੁੰਦਾ ਹੈ ਉਹਦੇ ਉੱਤੇ ਬਦ ਦੁੱਧ ਗਰਮ ਕਰਦੇ ਹੁੰਦੇ ਉਨਦੇ ਉੱਤੇ ਸਕਸੈਸਫੁਲ ਨਹੀਂ ਹੈਗਾ ਇੰਨਾ ਕਾਰਗਲ ਨਹੀਂ ਹੈਗਾ ਦੁੱਧ ਤੁਹਾਡਾ ਬਾਹਰ ਆ ਸਕਦਾ ਹੈ ਇੰਨਾ ਹੈ ਕਿ ਥੋੜਾ ਜਿਹਾ ਟਾਈਮ ਸਟਾਪ ਕਰ ਸਕਦਾ ਹੈ ਜਿਆਦਾ ਟਾਈਮ ਨਹੀਂ ਤੇ ਜਿਹੜੇ ਬਾਲੇ ਛੋਟੇ ਨੇ ਉਹ ਜਿੰਨਾ ਉੱਪਰ ਇਸ ਤਰ੍ਹਾਂ ਪੂਰਾ ਹੀ ਨਹੀਂ ਆਉਂਦਾ ਬਲੜਾ ਉਹਨਾਂ ਉੱਤੇ ਵੀ ਕਾਰਗਲ ਨਹੀਂ ਹੈਗਾ ਤੇ ਇਹਦੇ ਵਿੱਚ ਉਬਲਦਾ ਡਰ ਹੁੰਦਾ ਹੈ ਤੇ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ ਧੰਨਵਾਦ